ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਨਾਵਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਥ ਤਨ ਰਾਜ ਸਿਓ, ਅਤ ਨੇਹੁ ਲਗਾਇਓ।
ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਜਾਨ ਬੂਝ ਕੈ ਬਾਵਰੇ ਤੈ ਕਾਜੁ ਬਿਗਾਰਿਓ। ਪਾਪ ਕਰਤ ਸੁਖ ਚਿਉ ਨਹੀਂ, ਨਹਿ ਗਰਭ ਨਿਵਾਰਿਓ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ ਗਉ ਪ੍ਰਭ ਸਰਣਾਈ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ ਗਉ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 727 ਅੰਗ ਦੇ ਉੱਤੇ ਸੁਭਾਏਮਾਨ ਤਿਲੰਗ ਮਹੱਲਾ ਨਾਵਾ, ਤਿਲੰਗ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਗਿਆ। ਕੀ ਕਹਿ ਰਹੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਕਹਿੰਦੇ ਉਸ ਪਰਮਾਤਮਾ ਨੂੰ ਕਿਉਂ ਭੁੱਲ ਚੁੱਕਿਆ ਹੈ? ਉਹਦਾ ਜਸ ਹਰ ਰੋਜ਼ ਕਰਿਆ ਕਰ, ਹਰ ਟਾਈਮ ਕਰਿਆ ਕਰ, ਅੱਠੇ ਪਹਿਰ ਉਸ ਪਰਮਾਤਮਾ ਦਾ ਜਸ ਗਾਇਆ ਕਰ ਜਿਹੜਾ ਤੇਰੇ ਨਾਲ ਨਿਭਣ ਵਾਲਾ ਹੈ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਕਹਿੰਦੇ ਅਸਲ ਦੇ ਵਿੱਚ ਤੇ ਸੰਗੀ ਪਰਮਾਤਮਾ ਦਾ ਨਾਮ ਹੈ, ਜਿੰਨਾ ਕੁ ਅਸੀਂ ਜਪ ਲਾਂਗੇ ਉਹੀ ਨਾਮ ਕਹਿੰਦੇ ਤੇਰਾ ਸਹਾਈ ਹੋਣਾ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਮਰ ਲੰਘਦੀ ਜਾ ਰਹੀ ਹੈ, ਸਮਾਂ ਲੰਘਦਾ ਜਾ ਰਿਹਾ ਹੈ। ਅਵਸਰ ਦਾ ਭਾਵ ਹੁੰਦਾ ਸਮਾਂ। ਅਵਸਰ ਬੀਤਿਓ ਜਾਤ ਹੈ, ਜਾਤ ਭਾਵ ਕਿ ਉਮਰ ਲੰਘਦੀ ਜਾ ਰਹੀ ਹੈ। ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਭਾਈ ਕਿ ਸਮਾਂ ਲੰਘਦਾ ਜਾ ਰਿਹਾ, ਸਾਡੀ ਗੱਲ ਮੰਨ ਲਓ। ਕਹਿੰਦੇ ਜੀ ਕੀ ਗੱਲ ਮੰਨਣੀ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਸ ਪਰਮਾਤਮਾ ਦਾ ਜਸ ਗਾਇਆ ਕਰੋ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਕਹਿੰਦੇ ਉਹਦਾ ਜਸ ਗਾਇਆ ਕਰੋ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਕਹਿੰਦੇ ਪਰਮਾਤਮਾ ਦਾ ਨਾਮ ਛੱਡਤਾ ਤੇ ਹੋਰ ਕਾਹਦੇ ਚ ਪੈ ਗਏ ਅਸੀਂ? ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਸੰਪਤੀ, ਬੰਦਾ ਕਹਿੰਦਾ ਮੈਂ ਇੰਨੇ ਪੈਸੇ ਜਮ੍ਹਾਂ ਕਰ ਲਾਂ, ਮੈਂ ਬੈਂਕਾਂ ਭਰ ਲਿਆ, ਬੈਂਕ ਬੈਲੈਂਸ ਬਹੁਤ ਹੋਵੇ ਮੇਰੇ ਕੋਲੇ, ਧਨ ਹੋਵੇ, ਰਾਜ ਗੱਦੀ ਹੋਵੇ ਮੇਰੇ ਕੋਲੇ, ਰਥਾਂ ਤੇ ਜਾਵਾਂ ਮੈਂ। ਜਿਵੇਂ ਅੱਜ ਗੱਡੀਆਂ ਨੇ, ਉਦੋਂ ਰਥਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ। ਕਹਿੰਦੇ ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਮੋਹ ਪਾ ਲਿਆ, ਇੰਨਾ ਮੋਹ ਪਾ ਲਿਆ ਕਿ ਪਛਤਾਉਣਾ ਪੈਣਾ। ਕਦੋਂ ਪਛਤਾਉਣਾ ਪੈਣਾ ਜੀ? ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ। ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਮਨ ਜੋੜ ਲਿਆ, ਪਰਮਾਤਮਾ ਨੂੰ ਛੱਡ ਚੁੱਕੇ ਐ। ਕਹਿੰਦੇ ਜਿੱਦੇ ਸਮਾਂ ਆ ਗਿਆ ਨਾ, ਗਲ ਵਿੱਚ ਮੌਤ ਦੀ ਫਾਹੀ ਪੈ ਗਈ, ਕਾਲ ਫਾਸ ਜਬ ਗਲ ਪਈ ਭਰੀ ਸਭ ਭਇਓ ਪਰਾਇਓ। ਕਹਿੰਦੇ ਆ ਚੀਜ਼ਾਂ ਸਾਰੀਆਂ ਧਰੀਆਂ ਧਰਾਈਆਂ ਰਹਿ ਜਾਣੀਆਂ ਨੇ, ਇਹਨਾਂ ਨੇ ਕਿਸੇ ਨੇ ਸਾਥ ਨਹੀਂ ਨਿਭਾਉਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਾਨ ਬੂਝ ਕੇ ਬਾਵਰੇ ਤੈ ਕਾਜ ਵਿਗਾਰਿਓ। ਕਹਿੰਦੇ ਜਾਣ ਬੁੱਝ ਕੇ, ਨਾਲੇ ਪਤਾ ਹੈ ਕਿ ਚੀਜ਼ਾਂ ਨਾਲ ਨਹੀਂ ਜਾਣੀਆਂ, ਫਿਰ ਪਰਮਾਤਮਾ ਦਾ ਨਾਮ ਤੇ ਜਪ ਲਓ। ਪਦਾਰਥ ਮਾੜੇ ਨਹੀਂ ਹੈ, ਜ਼ਮੀਨਾਂ ਜਾਇਦਾਦਾਂ ਮਾੜੀਆਂ ਨਹੀਂ, ਕੋਠੀਆਂ ਮਾੜੀਆਂ ਨਹੀਂ, ਪੈਸਾ ਮਾੜਾ ਨਹੀਂ, ਪਰ ਜਦੋਂ ਕਹਿੰਦੇ ਪਰਮਾਤਮਾ ਨੂੰ ਇਹ ਭੁੱਲ ਗਏ ਫਿਰ ਸਾਰਾ ਕੁਝ ਮਾੜਾ ਹੈ। ਕੰਮਕਾਰ ਕਰਨੇ ਮਾੜੇ ਨਹੀਂ, ਪਰ ਜਦੋਂ ਪਰਮਾਤਮਾ ਨੂੰ ਭੁੱਲ ਗਏ ਫਿਰ ਸਾਰਾ ਕੁਝ ਮਾੜਾ ਹੈ। ਜਾਨ ਬੂਝ ਕੇ ਬਾਬਰੈ ਤੇ ਕਾਜ ਵਿਗਾਰਿਓ। ਕਹਿੰਦੇ ਜਾਣ ਬੁੱਝ ਕੇ, ਨਾਲੇ ਪਤਾ ਹੈ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਐ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਐ ਪਰੈ। ਕਹਿੰਦੇ ਹੱਥ ਵਿੱਚ ਫੜੀ ਹੋਵੇ ਲਾਲਟਣ ਤੇ ਰਾਤ ਦਾ ਹਨੇਰਾ ਹੋਵੇ ਤੇ ਹੱਥ 'ਚ ਫੜੀ ਹੋਵੇ ਲਾਲਟਣ ਤੇ ਸਾਹਮਣੇ ਹੋਵੇ ਖੂਹ। ਕਹਿੰਦੇ ਜਾਣ ਬੁੱਝ ਕੇ ਉਸ ਖੂਹ ਦੇ ਵਿੱਚ ਗਿਰ ਗਿਆ, ਹੱਥ ਵਿੱਚ ਲਾਲਟਣ ਵੀ ਫੜੀ ਐ ਤੇ ਅੱਖਾਂ ਤੋਂ ਦਿਸਦਾ ਵੀ ਐ। ਕਹਿੰਦੇ ਫਿਰ ਇਹ ਕਾਹਦੀ ਸਿਆਣਪ ਹੋਈ ਤੇਰੀ? ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ। ਕੁਸ਼ਲਾਤ ਕਹਿੰਦੇ ਸਿਆਣਪ ਨੂੰ। ਕਹਿੰਦੇ ਇਹ ਕਾਹਦੀ ਸਿਆਣਪ ਹੈ ਜੇ ਜਾਣ ਬੁੱਝ ਕੇ ਉਸ ਖੂਹ ਦੇ ਵਿੱਚ ਡਿੱਗਦਾ, ਹੱਥ 'ਚ ਲਾਲਟਣ ਤੇ ਫੜ ਰੱਖੀ ਹੈ। ਫਿਰ ਕਹਿੰਦੇ ਇਹਦਾ ਮਤਲਬ ਕਿ ਮਨ ਤਾਂ ਜਾਣਦਾ ਸੀ ਸਾਰਾ ਕੁਝ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਾਣ ਬੂਝ ਕੇ ਬਾਵਰੇ, ਬਾਵਰੇ ਦਾ ਭਾਵ ਹੁੰਦਾ ਝੱਲਾ, ਬਾਵਰੇ ਦਾ ਭਾਵ ਹੁੰਦਾ ਪਾਗਲ, ਬਾਵਰੇ ਦਾ ਭਾਵ ਹੁੰਦਾ ਜਿਹੜੇ ਦਾ ਦਿਮਾਗ ਕੰਮ ਨਹੀਂ ਕਰਦਾ। ਇੱਥੇ ਗੁਰੂ ਸਾਹਿਬ ਕਹਿੰਦੇ ਐ ਤੇ ਕਾਜ ਬਿਗਾਰਿਓ, ਆਪਣਾ ਕਾਜ ਆਪ ਵਿਗਾੜ ਲਿਆ। ਕਹਿੰਦੇ ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਕਹਿੰਦੇ ਪਾਪ ਕਰਨ ਲੱਗਿਆ ਸੰਗਦਾ ਹੀ ਨਹੀਂ ਤੂੰ। ਸੁਕਚਿਓ ਦਾ ਭਾਵ ਹੁੰਦਾ ਸੰਗ, ਤੇ ਪਾਪ ਕਰਨ ਲੱਗਿਆ ਬੰਦਾ ਸੰਗਦਾ ਨਹੀਂ। ਨਹਿ ਗਰਭ ਨਿਵਾਰਿਓ। ਗਰਭ ਦਾ ਭਾਵ ਹੁੰਦਾ ਹੰਕਾਰ। ਜਿੱਥੇ ਗੱਗਾ ਰਾਰਾ ਤੇ ਬੱਬਾ ਆ ਜੇ ਉੱਥੇ ਹੰਕਾਰ, ਜਿੱਥੇ ਗੱਗਾ ਰਾਰਾ ਤੇ ਭੱਬਾ ਆ ਜੇ ਉੱਥੇ ਮਾਂ ਦੇ ਗਰਭ ਦੀ ਗੱਲ ਗੁਰੂ ਸਾਹਿਬ ਕਰਦੇ ਐ। ਇਹ ਅੱਖਰਾਂ ਦਾ ਬੜਾ ਖਿਆਲ ਰੱਖਣਾ ਪੈਂਦਾ ਜੀ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਕਹਿੰਦੇ ਪਾਪ ਕਰਨ ਲੱਗਿਆ ਸੰਗਦਾ ਨਹੀਂ ਤੇ ਨਾਲ ਹੰਕਾਰ ਨਹੀਂ ਛੱਡਦਾ। ਜਿਹੇ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਬਿਧ ਦਾ ਭਾਵ ਹੁੰਦਾ ਤਰੀਕਾ, ਬਿਧ ਦਾ ਭਾਵ ਹੁੰਦਾ ਮੈਥਡ। ਗੁਰੂ ਸਾਹਿਬ ਸਾਨੂੰ ਸਮਝਾ ਰਹੇ ਐ, ਜਿਹੇ ਬਿਧ ਗੁਰ ਉਪਦੇਸਿਆ, ਆਹ ਤਰੀਕੇ ਦੇ ਨਾਲ ਗੁਰੂ ਸਾਹਿਬ ਸਾਨੂੰ ਉਪਦੇਸ਼ ਕਰਦੇ ਐ। ਸੋ ਸੁਨ ਰੇ ਭਾਈ, ਕਹਿੰਦੇ ਇੱਕ ਨਹੀਂ ਸਾਰੇ ਸੁਣ ਲਓ। ਕਹਿੰਦੇ ਜਿਹੇ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਣਾਏ। ਕਹਿੰਦੇ ਨਾਨਕ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਨਾਨਕ ਕਹਿਤ ਪੁਕਾਰ ਕੈ। ਪੁਕਾਰ ਕੇ ਬੰਦਾ ਕਈ ਵਾਰੀ ਕਹਿ ਦਿੰਦਾ, ਉਹ ਤੇ ਪੁਕਾਰ ਪੁਕਾਰ ਕਹਿ ਰਹੇ ਆ। ਇੱਥੇ ਗੁਰੂ ਸਾਹਿਬ ਵੀ ਕਹਿੰਦੇ ਆ ਉੱਚੀ ਉੱਚੀ ਬੋਲ ਕੇ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਣਾਏ। ਗਹੋ ਦਾ ਭਾਵ ਹੁੰਦਾ ਫੜ ਲੈਣਾ, ਕਿ ਗੁਰੂ ਦੀ ਸ਼ਰਨ ਚ ਆ ਕੇ ਗੁਰੂ ਦਾ ਪੱਲਾ ਫੜ ਲਈਏ। ਜਿੱਦੇ ਗੁਰੂ ਦਾ ਪੱਲਾ ਫੜ ਲਿਆ ਫਿਰ ਸਾਡੇ ਦੁੱਖ ਸੁੱਖ ਸਭ ਇੱਕੋ ਹੋ ਜਾਣਗੇ। ਅਸੀਂ ਦੁੱਖਾਂ 'ਚ ਘਬਰਾਉਂਦੇ ਰਹਿੰਦੇ ਹਾਂ, ਸੁੱਖਾਂ 'ਚ ਨੱਚਦੇ ਫਿਰਦੇ ਹਾਂ। ਗੁਰੂ ਸਾਹਿਬ ਕਹਿੰਦੇ ਆ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਪ੍ਰਭੂ ਦੀ ਸ਼ਰਨ 'ਚ ਆ ਜਾਈਏ। ਜਿੱਦੇ ਪ੍ਰਭੂ ਦੀ ਸ਼ਰਨ 'ਚ ਆ ਗਏ ਉਹਦੇ ਸਾਰਾ ਆਪਾ ਸਵਰ ਜਾਣਾ। ਜਿਹੇ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।